ਹਾਂਜੀ, ਵਲੌਗ ਦੇਖਣ ਤੋਂ ਪਹਿਲਾਂ ਮੇਰੀ ਸਾਰਿਆਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵਲੌਗ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਚਲੋ ਇਹਦੇ ਵਿੱਚ ਜੇ ਕਿਸੇ ਦਾ ਭਲਾ ਹੋ ਸਕਦਾ ਤਾਂ ਭਲਾ ਹੋ ਜਾਵੇ, ਕਿਉਂਕਿ ਅੱਜ ਜਿਸ ਜਗ੍ਹਾ ਤੇ ਅਸੀਂ ਗਏ ਸੀਗੇ ਬਾਬਾ ਯਕੂਬ ਸ਼ਾਹ ਜਗ੍ਹਾ ਤੇ, ਉਹ ਮੈਂ ਪਹਿਲਾਂ ਵੀ ਉਸ ਜਗ੍ਹਾ ਤੇ ਵਲੌਗ ਬਣਾਇਆ ਹੋਇਆ ਹੈ ਤੇ ਉਹਦਾ ਮੈਂ ਜਿਹੜਾ ਪੂਰਾ ਇਤਿਹਾਸ ਆ ਆਪਣੇ ਵਲੌਗ 'ਚ ਦੱਸਿਆ ਹੋਇਆ ਤੇ ਉਹਦਾ ਵੀਡੀਓ ਦਾ ਲਿੰਕ ਮੈਂ ਆਪਣੇ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦੂੰਗੀ। ਤੇ ਦੂਜੀ ਗੱਲ ਇਹ ਵੀ ਜਿਨ੍ਹਾਂ ਦੇ ਪਸ਼ੂ ਖਰਾਬ ਹੋ ਜਾਂਦੇ ਆ ਜਾਂ ਕਿੱਦਾਂ ਵੀ ਆ, ਕੋਈ ਵੀ ਪ੍ਰੋਬਲਮ ਆ, ਤੇ ਉਹ ਇਸ ਜਗ੍ਹਾ ਮੈਂ ਕਹਿੰਦੀ ਵਰਦਾਨ ਆ ਤੇ ਕਾਫੀ ਜਾਣਿਆਂ ਨੂੰ ਇੱਥੋਂ ਫਰਕ ਪਿਆ ਆ ਤੇ ਕਾਫੀ ਜਾਣਿਆਂ ਦੇ ਮਤਲਬ ਕਿ ਜਿਹੜੇ ਇਦਾਂ ਪਸ਼ੂ ਖਰਾਬ ਹੋ ਜਾਂਦੇ ਉਹ ਠੀਕ ਹੋਏ ਆ। ਤੇ ਸਾਰਿਆਂ ਨੂੰ ਪਹਿਲਾਂ ਹੱਥ ਜੋੜ ਕੇ ਬੇਨਤੀ ਆ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦਾ ਭਲਾ ਹੋ ਜਾਵੇ, ਠੀਕ ਆ ਜੀ। ਤੇ ਵੀਡੀਓ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਤੇ ਅੱਜ ਆਪਾਂ ਗਏ ਸੀ ਬਾਬਾ ਯਕੂਬ ਸ਼ਾਹ ਜਗ੍ਹਾ ਤੇ ਤੇ ਹਰੀਆਂ ਬੇਲਾ ਗੁਰਦੁਆਰਾ ਸਾਹਿਬ ਉੱਥੇ, ਤੇ ਸਾਰਾ ਵਲੌਗ ਐਂਡ ਤੱਕ ਜ਼ਰੂਰ ਦੇਖਿਓ। ਮੈਨੂੰ ਦੋ ਘੰਟੇ ਦਾ ਬਿਠਾਇਆ ਗਿਆਰਾਂ ਵਜੇ ਦਾ ਤਿਆਰ ਕਰਕੇ, ਤਾਂ ਆਪ ਇੰਨੀ ਲੇਟ ਆਏ ਆ, ਡੇਢ ਵਜੇ ਚੱਲਾ।
ਆਪੂ ਇੰਨੀ ਕਾਹਲ ਕਰਦੇ ਚੱਲੀਆਂ। ਇਹ ਮੈਂ ਲੈ ਲੈਣੀ।
ਲੈ ਤਾਂ ਮੇਰੇ ਤੋਂ ਤਾਂ ਸੂਟ ਹੈ ਨਹੀਂ, ਤੁਹਾਡੇ ਤਾਂ ਹੈਗਾ, ਤੁਸੀਂ ਪਾਵੋ ਹੋਰ।
ਇਹ ਤਾਂ ਮੈਂ ਹਨਾ ਕੁੱਤਾ ਬਿਮਾਰ ਹੋ ਗਿਆ ਸੀ, ਉੱਥੇ ਨੂੰ ਗਈਆਂ ਪਹਿਲਾਂ ਸ਼ਹਿਰ ਨੂੰ ਹਸਪੀਟਲ ਨੂੰ।
ਮੈਂ ਤਾਂ ਉਹੀ ਸੂਟ ਬਾਰ-ਬਾਰ। ਹਾਂ, ਅੱਛਾ ਸ਼ਹਿਰ ਨੂੰ ਗਏ ਗਏ, ਮੈਂ ਤਾਂ ਕਿਤੇ ਪਿੱਪਲਾਂ ਵਾਲੇ ਗਏ।
ਹੋਰ ਉੱਥੋਂ ਲਿਆਈ, ਟੀਕੇ ਲੱਗੇ, ਹੁਣ ਤਿੰਨ ਦਿਨ ਸੱਦਿਆ ਉਹਨੇ।
ਹਾਂ, ਰੋਜ਼ ਜਾਣਾ ਪੈਣਾ ਹਨਾ।
ਹੂੰ ਹੂੰ
ਠੀਕ ਆ ਹੁਣ ਉਦਾਂ?
ਆਹੋ, ਹੁਣ ਧੁੱਪੇ ਪਾ ਕੇ ਆ।
ਉਹ ਰਾਤੀ ਵੀ ਲੱਗਦਾ ਸੀ ਨਾ ਉਹਦੇ ਮੂੰਹ ਤੋਂ ਜਿੱਦਾਂ।
ਆਹੋ, ਉਹ ਪਤਾ ਕਿ ਰਾਤੀ ਜਿੱਦਾਂ ਉਹ ਕਰਦੇ ਰਹੇ ਨਾ, ਤਾਂ ਦੂਜਾ ਹੋ ਗਿਆ ਇਹਨੂੰ।
ਹਾਂ ਹੂੰ ਬਾਏ ਜੀ ਹੋ ਗਈ ਆ ਨਾ, ਠੰਡ ਲੱਗ ਗਈ ਵਿਚਾਰਾ, ਹਲੇ ਨਿਆਣਾ ਜਿਹਾ ਤਾਂ ਹੈ।
ਬਾਏ ਹੋ ਗਏ, ਠੰਡ ਲੱਗ ਗਈ। ਹਾਂ, ਚਲੋ ਆ ਜਾਓ ਫਿਰ, ਚੱਲੀਏ ਫਿਰ।
ਚਲੋ ਚਲੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ, Dhillonvlogs zero seven ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਜਾ ਰਹੇ ਹਾਂ ਬਾਬਾ ਯਕੂਬ ਸ਼ਾਹ ਦੀ ਜਗ੍ਹਾ ਤੇ। ਤੁਸੀਂ ਪਹਿਲਾਂ ਵੀ ਮੇਰੇ ਵਲੌਗ 'ਚ ਦੇਖਿਆ ਹੋਣਾ ਆ। ਤੇ ਦੀ ਨੇ ਮੈਨੂੰ ਸਵੇਰ ਦਾ ਗਿਆਰਾਂ ਵਜੇ ਦਾ ਤਿਆਰ ਕਰਕੇ ਬਿਠਾਇਆ ਤਾਂ ਮੈਨੂੰ ਨੀਂਦ ਆਉਣ ਲੱਗ ਪਈ। ਦੁੱਧ ਲੈ ਲਿਆ ਤੁਸੀਂ?
ਹਾਂ, ਉਹ 'ਚ ਹੀ ਪਾ ਲੈ ਇੱਕ ਕੈਨੀ ਚ।
ਤੇ ਅੱਜ ਆਪਾਂ ਉੱਥੇ ਪਾ ਲਈ ਉੱਥੇ?
ਹੋਰ ਹਾਂ, ਇੱਕ ਕੈਨੀ।
ਚਲੋ ਠੀਕ ਆ। ਤੇ ਨਾਲੇ ਆਪਾਂ ਉੱਥੇ ਅੱਜ ਰੱਸੀਆਂ ਵੀ ਲੈ ਕੇ ਆਉਣੀਆਂ ਦੀ ਪਸ਼ੂਆਂ ਲਈ, ਉਦਣ ਆਪਾਂ ਲਈਆਂ ਨਹੀਂ ਸੀਗੀਆਂ ਹਨਾ। ਇੱਥੇ ਲੈ ਆਵੋ ਅੰਦਰ। ਤੇ ਚਲੋ ਤੁਹਾਨੂੰ ਦਿਖਾਉਣੇ ਆ। ਤੇ ਜਿਨ੍ਹਾਂ ਨੇ ਮੇਰਾ ਉਹ ਵਾਲਾ ਵਲੌਗ ਨਹੀਂ ਦੇਖਿਆ ਬਾਬਾ ਯਕੂਬ ਸ਼ਾਹ ਜਗ੍ਹਾ ਤੇ ਜਿੱਥੇ ਦੁੱਧ ਚੜਾਇਆ ਜਾਂਦਾ ਆ, ਰੱਸੀਆਂ ਮਿਲਦੀਆਂ ਆ, ਤੇ ਉਹ ਮੈਂ ਡਿਸਕ੍ਰਿਪਸ਼ਨ ਦੇ ਬਾਕਸ ਵਿੱਚ ਲਿੰਕ ਮੈਂਸ਼ਨ ਕਰ ਦੂੰਗੀ ਤੇ ਤੁਸੀਂ ਸਾਰੇ ਜਣੇ ਦੇਖਿਓ, ਠੀਕ ਆ ਜੀ। ਚਲੋ ਵਿੱਚ ਪਾ ਲਓ। ਆਜੋ,
ਹੋਰ
ਆ ਗਿਆ, ਆ ਜਾਣਾ ਜਦ ਤੱਕ ਆਪਾਂ ਹਨਾ ਨਿਆਣਿਆਂ ਟਾਈਮ ਨੂੰ। ਬਾਕੀ ਉਹਦਾ ਮੈਂ ਮੱਖਣ ਨੂੰ ਦੱਸਿਆ, ਲੈ ਆਓਗੇ।
ਨਿਆਣੇ ਭਾਜੀ ਹੁਣ ਵੀ ਇੰਨਾ ਕੰਮ ਤਾਂ ਭਾਜੀ ਨੂੰ ਕਰਨਾ ਹੀ ਪੈਣਾ ਹਨਾ ਵੇ।
ਚਲੋ
ਆਹ ਤਾਂ ਚੱਲੀ ਨਾ ਭੈਣੇ
ਫਿਰ ਸ਼ਹਿਰੋਂ ਕਿੱਥੋਂ ਡਾਕਟਰ ਤੋਂ ਕਿਸੇ ਤੋਂ?
ਹਸਪੀਟਲ।
ਠੀਕ ਆ।
ਮੈਨੂੰ ਕਹਿੰਦੀ ਪਿੱਪਲਾਂ ਵਾਲਿਓ, ਮੈਂ ਸਵੇਰ ਦੇ ਗਿਆਰਾਂ ਵਜੇ ਤਿਆਰ ਹੋ ਕੇ ਬੈਠੀ ਹਾਂ, ਮੈਨੂੰ ਨੀਂਦ ਵੀ ਆਉਣ ਲੱਗ ਪਈ।
ਇਹ ਇਹ ਚੱਲੀਆਂ ਪਿੱਪਲ ਵਾਲੇ ਸੀਗੇ, ਇੱਕ ਦੀਦੀ ਕਹਿੰਦੀ ਵੀ ਇਹਨਾਂ ਕੋਲ ਪੈਸੇ ਬਹੁਤ ਬਣਾਉਣੇ ਆ। ਮੈਂ ਕਿਹਾ
ਤਾਂ ਹੀ ਮੇਰਾ ਮੈਂ ਵੀ ਇੱਕ ਹੀ ਖਾਣਾ ਸੀ, ਮੈਂ ਦੋ ਨਹੀਂ ਖਾਣੇ ਸੀ।
ਹਾਂ, ਉਹਨੇ ਤਾਂ ਵਿਚਾਰੀ ਨੇ ਇੱਕ ਵੀ ਨਹੀਂ ਖਾਧਾ।
ਪਹਿਲਾਂ ਦੱਸਿਆ ਨਹੀਂ, ਹੁਣ ਮੈਨੂੰ ਉੱਥੋਂ ਬਾਜ ਮਾਰੀ। ਚਲੋ ਹੁਣ ਆਪਰੇਟਰ ਦੀ ਰੋਟੀ ਪਾ ਦਈਏ।
ਮੈਂ ਤੁਰਨ ਲੱਗੀ ਇਹਨੂੰ ਪਿੱਛੋਂ ਆਵਾਜ਼ ਮਾਰੀ ਛੋਟੂ ਨੇ, ਰੋਟੀ ਕਹਿੰਦਾ ਪਾ ਦੋ। ਪਹਿਲਾਂ ਇੰਨੇ ਟਾਈਮ ਦੀ ਮੈਂ ਵਿਹਲੀ ਬੈਠੀ ਰਹੀ, ਸਾਰਾ ਫਟਾਫਟ ਕੰਮ ਕਰਕੇ ਮੈਂ ਕਿਹਾ ਚਲੋ ਜਾਣਾ ਆ। ਉਦੋਂ ਦੱਸਦੇ ਨਹੀਂ ਉਹ ਤਾਂ ਤੁਰਨ ਲੱਗਿਆ ਨੂੰ ਫਿਰ ਵਿੱਚ ਕੰਮ ਪਾਉਂਦੇ ਹੋਰ। ਯਾਰ ਢੱਕਣ ਕਿੱਥੇ ਚਲ ਗਿਆ। ਹੁਣ ਮੈਨੂੰ ਇਹ ਆ ਵੀ ਮੈਂ ਨਿਆਣਿਆਂ ਦੇ ਟਾਈਮ ਤੋਂ ਪਹਿਲਾਂ ਫਟਾਫਟ ਆ ਜਾਵਾਂ, ਤਿੰਨ ਵਜੇ ਨਿਆਣਿਆਂ ਦਾ ਵੀ ਟਾਈਮ ਹੋ ਜਾਣਾ। ਇੱਕ ਪੇਪਰ ਵੀ ਹੈ ਨਹੀਂ ਰੋਟੀ ਪੈਕ ਕਰਨ ਵਾਲਾ, ਉਹ ਵੀ ਖਤਮ ਹੋਇਆ। ਚਲੋ ਆ ਜਾਓ ਜੀ, ਚਲੀਏ ਹੁਣ, ਉਹ ਰੋਟੀ ਫੜਾ ਦਈਏ ਤੇ ਟਾਈਮ ਬਹੁਤ ਹੋ ਗਿਆ। ਅੱਖਾਂ ਵੀ ਅੱਖਾਂ ਤੋਂ ਤੁਸੀਂ ਦੇਖ ਸਕਦੇ ਆ ਵੀ ਅੱਖਾਂ ਵੀ ਮੇਰੀਆਂ ਹਨਾ ਕਿੱਦਾਂ ਚੜੀਆਂ ਪਈਆਂ ਆ, ਨੀਂਦ ਇੰਨੀ ਆਉਣ ਡਈ ਆ। ਫੜ ਹੋ ਤੂੰ ਸਕੂਟਰੀ ਤੇ ਜਾਣਾ? ਉਹ ਮੋਟਰਸਾਈਕਲ ਤੇ ਚੱਲ ਜਾ, ਸਕੂਟਰੀ ਰਹਿਣ ਦੇ।
ਹੈ ਨਹੀਂ ਆਹ ਚਾਬੀ ਮੱਖਣ ਪਤਾ ਨਹੀਂ ਕਿੱਥੇ ਰੱਖੀ।
ਤਾਂ ਉਹਨੂੰ ਫੋਨ ਕਰਕੇ ਪੁੱਛ,
ਉਹ ਰਹਿੰਦੀ ਆ, ਮੈਂ ਜਾਣਾ ਹੁਣ ਕਰਨਾ, ਮੈਂ ਇੱਥੇ ਆ।
ਫਿਰ ਸਕੂਟਰੀ ਛੱਡ ਜਾਈ ਛੇਤੀ, ਆਲੇ ਦੁਆਲੇ ਨਾ ਘੁਮਾਈ, ਮੁੜ ਕੇ ਤੇਲ ਵਿੱਚ ਹੁੰਦਾ ਨਹੀਂ ਆ।
ਆਹੋ। ਹਾਂ, ਮੈਂ ਤਾਂ ਆਪ ਜਾਣਾ, ਖੱਤਾ ਨਹੀਂ ਲੇਟ ਹੁੰਦਾ।
ਲੈ ਚੱਲ ਜਾ ਫੇਰ।
ਲੱਭੂ।
ਚੱਲ ਗਿਆ ਚੱਲ ਗਿਆ ਉਹ। ਨਿਆਣਿਆਂ ਛੁੱਟੀ ਤਿੰਨ ਵਜੇ ਹੋ ਜਾਣੀ, ਚਲੋ ਆਪਾਂ ਵੀ ਚੱਲੀਏ ਫਟਾਫਟ।
ਚੱਲ ਕੋਈ ਨੀ, ਜੇ ਹੋ ਵੀ ਗਈ ਤਾਂ ਗੁਰਜੋਤ ਨੂੰ ਫੋਨ ਕਰ ਦਾਂਗੇ।
ਹਾਂ
ਜੇ ਅਸੀਂ ਤਿੰਨ।
ਅਸੀਂ ਪਹੁੰਚ ਗਏ। ਵੀਰਵਾਰ ਹੀ ਅੱਜ ਹੈ ਨਾ।
ਹਾਂਜੀ।
ਹਾਂ ਮੱਥਾ ਟੇਕ ਕੇ ਤਾਂ ਫਿਰ ਆਪਾਂ ਰੱਸੀਆਂ ਲੈਣੀਆਂ ਹਨਾ।
ਆਹੋ, ਨਹੀਂ, ਪਹਿਲਾਂ ਰੱਸੀਆਂ ਲੈਣੀਆਂ, ਫੇਰ ਅੰਦਰ ਮੱਥਾ ਟੇਕ।
ਅੱਛਾ ਪਹਿਲਾਂ ਲੈਣੀਆਂ, ਚਲੋ ਫਿਰ।
ਹਾਂ, ਫੇਰ ਹੀ ਅੰਦਰ ਲਾ ਕੇ। ਕਿੰਨੀਆਂ ਲੈਣੀਆਂ ਤੁਸੀਂ?
ਇੱਕ
ਇਹ ਲੈ ਲਈ।
ਘੁੰਗਰੂਆਂ ਵਾਲੀ ਦੇਖੋ ਤਾਂ।
ਆਹਾ।
ਹਾਂਜੀ ਹਾਂ, ਕੀ ਰੇਟ ਆ ਪੁੱਛੋ ਤਾਂ।
ਕਿੰਨੇ ਇੰਚ ਦੇ ਇਹ?
ਇਹ ਲੈ ਲਓ। ਇਹ ਉਹ ਜਗ੍ਹਾ ਜਿੱਥੇ ਬਾਬਾ ਜੀ ਬਹਿ ਕੇ ਖੱਡੀ ਬੁਣਦੇ ਸੀ। ਇਸ ਜਗ੍ਹਾ ਦਾ ਪੂਰਾ ਇਤਿਹਾਸ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਦਿੱਤਾ ਹੋਇਆ, ਤੁਸੀਂ ਉੱਤੇ ਜਾ ਕੇ ਦੇਖ ਸਕਦੇ ਹੋ।
ਉਧਰ ਜਾਣਾ ਕਿ ਪ੍ਰਸ਼ਾਦ ਲੈਣਾ ਪਹਿਲਾਂ?
ਜਾ।
ਹੂੰ ਵੀ ਉਹ ਬੀਬੀ ਦੀ ਜਗ੍ਹਾ ਆ ਕਿ ਹੋਰ ਹੈ?
ਆਹੋ।
ਜਿਹੜੇ ਉਹ ਬਾਬਾ ਜੀ ਨੂੰ ਮਿਲੀ ਸੀ ਉਹ ਬੀਬੀ ਦੀ ਜਗ੍ਹਾ
ਉਹ ਕਿਹੜੀ ਇਤਿਹਾਸ ਲਿਖਿਆ ਉਹੀ ਆ, ਮੈਂ ਕਹਿੰਦੀ ਜਗ੍ਹਾ ਉਹੀ ਜਗ੍ਹਾ ਆ।
ਹੈ, ਉਹ ਬੀਬੀ ਦੀ ਆ ਨਾ ਹਰੇ।
ਇੱਥੇ ਤੇਰੇ ਕਹਿੰਦੇ ਉਹ ਰੱਖਿਆ ਹੁੰਦਾ ਸੀ ਇਹਨਾਂ ਨੇ ਗ੍ਰੰਥ ਸਾਹਿਬ, ਉਹ ਸੀ ਇੱਥੇ ਰੱਖਿਆ।
ਹਾਂ, ਗੁਰੂ ਗ੍ਰੰਥ ਸਾਹਿਬ ਹੁੰਦੇ ਸੀ ਪਹਿਲਾਂ ਇੱਥੇ। ਹਾਂ, ਫਿਰ ਮੈਨੂੰ ਲੱਗਦਾ ਕਮੇਟੀ ਵਾਲੇ ਲੈ ਗਏ ਇੱਥੋਂ ਜਿੱਦਾਂ ਨਾ।
ਹਮ।
ਅੱਗੇ ਇੱਥੇ ਮਹਾਰਾਜ ਦਾ ਪ੍ਰਕਾਸ਼ ਹੁੰਦਾ ਸੀ।
ਦਾ ਹੁਣ ਤਾਂ
ਇਹਨਾਂ ਦੇ ਪਸ਼ੂ ਠਹਿਰਦੇ ਨਹੀਂ ਜਾਂ ਖਰਾਬ ਹੋ ਜਾਂਦੇ ਆ ਜਾਂ ਨਿਕਲਦੇ ਨਹੀਂ ਉਹ, ਤੇ ਇੱਥੋਂ ਤੁਸੀਂ ਗੁੜ ਲੈ ਕੇ ਤਾਂ ਉਹਦਾ ਮੱਥਾ ਟੇਕ ਕੇ ਤੁਸੀਂ ਆਪਣੇ ਪਸ਼ੂਆਂ ਨੂੰ ਉਹ ਗੁੜ ਦੇਣਾ, ਤੇ ਉਹ ਦਵਾਈ ਵੀ ਕੋਈ ਮੈਡੀਸਨ ਵੀ ਦਿੰਦੇ ਆ ਜਿਹਦੇ ਨਾਲ ਪਸ਼ੂ ਠਹਿਰ ਜਾਂਦਾ ਆ ਤੇ ਖਰਾਬ ਨਹੀਂ ਹੁੰਦਾ ਹੈਗਾ। ਤੇ ਤੁਸੀਂ ਇੱਥੇ ਆ ਕੇ ਉਹ ਦਵਾਈ ਲੈ ਸਕਦੇ ਆ ਤੇ ਗੁੜ ਇੱਥੋਂ ਹੀ ਖਰੀਦ ਕੇ ਤਾਂ ਉਹਦਾ ਮੱਥਾ ਟੇਕ ਕੇ ਆਪਣੇ ਪਸ਼ੂਆਂ ਨੂੰ ਦੇ ਸਕਦੇ ਆ। ਪੀਣੀ ਚਾਹ ਤੁਸੀਂ?
ਨਹੀਂ, ਮੈਂ ਨਹੀਂ ਪੀਣੀ।
ਪੀ ਲਓ, ਪੀਣੀ ਤਾਂ ਚਲੋ ਫਿਰ।
ਮੋਰੇ ਅੜੀ ਲੇਟ ਹੋ ਜਾਣਾ।
ਉਹਦਾ ਅੱਜ ਵਧੀਆ ਧੁੱਪ ਲੱਗ ਗਈ ਹੈ ਨਾ।
ਹਾਂ,
ਕਿੱਥੇ ਜਾਣਾ ਹੁਣ?
ਮੈਂ ਕਿਹਾ ਹਰੀਆਂ ਵੇਲਾਂ ਮੱਥਾ ਟੇਕ ਆਈਏ।
ਹੁਣ ਹਰੀਆਂ ਬੇਲਾਂ ਜਾਣਾ। ਚਲੋ, ਗੁਰਦੁਆਰਾ ਹਰੀਆਂ ਬੇਲਾਂ ਪਾਤਸ਼ਾਹੀ ਛੇਵੀਂ, ਤੇ ਆ ਜਾਓ ਤੁਹਾਨੂੰ ਅੱਜ ਆਪਾਂ ਇਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾ। ਇਹ ਚੱਬੇ ਵਾਲੀ ਸਾਈਡ, ਚੱਬੇ ਵਾਲਾ ਵਾਲੀ ਸਾਈਡ ਹੀ ਪੈ ਜਾਂਦਾ ਇਹ, ਹਨਾ?
ਰੋਡ
ਹਾਂ, ਭੱਠੇ ਆ ਇੱਧਰ ਜ਼ਿਆਦਾ, ਹਨਾ?
ਹਾਂ, ਪੱਠੇ ਇੱਟਾਂ।
ਹੂੰ ਇੱਧਰ ਹਰੀਆਂ ਬੇਲਾਂ ਦੇ ਗੁਰਦੁਆਰੇ ਦਾ ਹੀ ਹੈ ਇੱਧਰ ਸਰੋਵਰ ਇਹ।
ਹਾਂ, ਇੱਧਰ ਆਏ ਮੋਤੀ ਸਰੋਵਰ।
ਅੱਛਾ, ਮੋਤੀ ਸਰੋਵਰ ਆ ਇਹ ਨਾ।
ਹਾਂ ਹਾਂ, ਗੁਰਦੁਆਰਾ ਅੱਗੇ ਆ।
ਅੱਛਾ, ਉਹ ਇੱਧਰਲੀ ਸਾਈਡ ਪੈ ਜਾਂਦਾ ਇਹ। ਅੱਛਾ, ਗੁਰਦੁਆਰਾ ਸਾਹਿਬ ਅੱਗੇ ਤਾਂ ਸਰੋਵਰ ਤੇ ਏਡੀ ਦੂਰ ਕਿਉਂ?
ਹਾਂ, ਇਹ ਪਤਾ ਨਹੀਂ ਕਾਹਤੇ ਅੜੀਏ।
ਹਾਂ ਹਾਂ, ਇਹ ਵੀ ਕੋਈ ਰੀਜ਼ਨ ਹੋਊਗਾ ਜਿਹੜਾ ਏਦਾਂ ਸਰੋਵਰ ਦੂਰ।
ਨਹੀਂ, ਮੁੰਡੇ ਹੀ ਆ ਸਾਰੀ ਜ਼ਮੀਨ, ਮੈਂ ਕਹਿੰਦੀ ਉਹਨਾਂ ਦੀ ਹੀ ਆ।
ਜ਼ਮੀਨ ਤਾਂ ਉਹਨਾਂ ਦੀ ਆ ਵੀ ਜਿੱਦਾਂ ਇੱਧਰ ਨੂੰ ਅਲੱਗ ਬਣਾਇਆ ਆ ਸਰੋਵਰ, ਹਨਾ?
ਹਾਂ,
ਚਲੋ ਆਜੋ ਤੁਹਾਨੂੰ ਕਰਾਈਏ ਦਰਸ਼ਨ। ਪਹਿਲਾਂ ਆਪਾਂ ਇੱਥੇ ਪਹੁੰਚੇ ਹਰੀਆਂ ਬੇਲਾਂ ਦੇ ਸਰੋਵਰ ਤੇ, ਤੇ ਫਿਰ ਆਪਾਂ ਤੁਹਾਨੂੰ ਲੈ ਕੇ ਜਾਂਦੇ ਅੰਦਰ ਉੱਧਰ ਦਰਬਾਰ ਸਾਹਿਬ ਵੱਲ।
ਗੁਰਦੁਆਰਾ ਸਾਹਿਬ।
ਉਹ ਗੁਰਦੁਆਰਾ ਅੱਗੇ ਆ ਤੇ ਸਰੋਵਰ ਇੱਧਰ ਪਹਿਲਾਂ ਹੀ ਆ, ਹਨਾ? ਪਿੱਛੇ ਰਹਿ ਜਾਂਦਾ ਆ ਇਹ।
ਹੂੰ,
ਤੇ ਇੱਥੇ ਹਰੇਕ ਮੱਸਿਆ ਪੁੰਨਿਆ ਵੀ ਲੱਗਦੀ ਆ।
ਜਿੱਦਾਂ ਉਹ ਦਿਨ ਵਾਰ ਹੁੰਦਾ, ਉਦੋਂ ਦਾ ਬੜਾ ਰਸ਼ ਹੁੰਦਾ ਇੱਥੇ।
ਹੂੰ ਇੱਧਰ ਨਿਹੰਗ ਵੀ ਜ਼ਿਆਦਾ, ਹਨਾ, ਇੱਥੇ ਰਹਿੰਦੇ ਆ।
ਹਾਂ ਹਾਂ।
ਹੂੰ
ਚਲੋ ਤੁਸੀਂ ਵੀ।
ਤਿਲਕਣ ਤਾਂ ਨਹੀਂ ਆ?
ਨਹੀਂ ਨਹੀਂ,
ਹਾਏ, ਪਾਣੀ ਕਿੰਨਾ ਠੰਡਾ ਆ, ਪੈਰ ਨਿੱਘੇ ਹੋਏ ਨੇ।
ਬੂਹ ਜਿਹੀ ਜੁੱਤੀ ਜੋ ਪਾਈ ਅਸੀਂ ਬੰਦ।
ਪਾਣੀ ਬਹੁਤ ਠੰਡਾ ਸਰੋਵਰ ਦਾ।
ਹੂੰ
ਅੰਬ ਆਹਦੇ ਅੰਬਾਂ ਦੇ ਬੂਟੇ ਆ ਸਾਰੇ ਹਨਾ, ਕਿੰਨੇ ਲੱਗੇ ਹੋਏ।
ਹਾਂ,
ਚਲਿਏ ਉਧਰ ਫਿਰ ਦਰਬਾਰ ਸਾਹਿਬ ਟੇਕੇ ਮੱਥਾ।
ਹੋਰ ਇੱਧਰ ਮੱਥਾ ਟੇਕਣਾ
ਨਿਸ਼ਾਨ ਨਿਸ਼ਾਨ ਸਾਹਿਬ
ਨਿਸ਼ਾਨ ਸਾਹਿਬ।
ਬੀਬੀਆਂ ਵਾਲੇ ਉਧਰ ਹੈ ਇਸ਼ਨਾਨ ਘਰ ਅਲੱਗ ਬਣਿਆ ਹੋਇਆ ਨਾ। ਅੰਬ ਹੀ ਅੰਬ ਲੱਗੇ ਹੋਆ। ਕਹਿੰਦੇ ਇੱਥੇ ਨਿਸ਼ਾਨ ਸਾਹਿਬ ਤੇ ਦੀਵੇ, ਮੋਮਬੱਤੀਆਂ, ਅਗਰਬੱਤੀਆਂ, ਪ੍ਰਸ਼ਾਦ, ਫੁੱਲ ਸਾਰਾ ਬੰਦ ਆ ਚੜਾਉਣਾ ਦੀ।
ਹਾਂਜੀ, ਅਗਰਬੱਤੀ।
ਹੂੰ
ਮਾਘੀ ਹਾਏ ਬੜਾ ਰਸ਼ ਹੁੰਦਾ ਇੱਥੇ।
ਲੋਹੜੀ ਮਾਘੀ ਤੇ ਵੀ।
ਹੋਰ ਮਾਘੀ ਨੂੰ ਬਹੁਤ ਰਸ਼ ਹੁੰਦਾ ਤੇ ਆ ਵਿਸਾਖੀ ਨੂੰ ਬੜਾ ਰਸ਼ ਹੁੰਦਾ।
ਅੱਛਾ। ਹੂੰ
ਆ ਇੱਥੇ ਕੁਛ।
ਹਾਂ ਹਾਂ, ਚਲੋ ਅੰਦਰ ਹੀ ਚੱਲਦੇ ਆ। ਪਾਰਕਿੰਗ ਆ ਇੱਧਰ ਸਾਰੀ ਆਹ ਹਨਾ।
ਹੂੰ
ਮੈਨੂੰ ਬਹੁਤ ਟਾਈਮ ਹੋ ਗਿਆ ਦੀ ਇੱਥੇ ਆਈ ਨੂੰ।
ਹੂੰ ਝੂਟੇ ਲਾਵਾਂਗੇ ਇੱਥੇ।
ਹੂੰ ਇੱਧਰ ਸਾਰਾ ਪਿੱਛੇ ਜਿਹੜਾ ਘੋੜਿਆਂ ਦਾ ਉਹ ਕੀ ਕਹਿੰਦੇ ਹੁੰਦੇ ਉਹਨੂੰ, ਤੰਬੇਲਾ।
ਇਹ ਤਾਂ ਉਹ ਆ। ਅੱਛਾ, ਇੱਧਰਲੀ ਸਾਈਡ ਤਬੇਲਾ ਆ ਘੋੜਿਆਂ ਦਾ।
ਨਹੀਂ ਇੱਧਰ ਆਹ ਦੇ, ਹਾਂਜੀ ਘੋੜਿਆਂ ਦਾ।
ਹਾਂ, ਸ਼੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਦੇ ਘੋੜਿਆਂ ਦੇ ਦਰਸ਼ਨ ਇੱਧਰ ਕਰਦੇ।
ਹਾਂ, ਘੋੜੇ ਹੀ ਘੋੜੇ ਬੰਨੇ ਆ ਜਿੱਦਾਂ ਇੱਥੇ। ਹਾਂ, ਤੇ ਜਿੱਦਾਂ ਇੱਧਰ ਨਿਹੰਗ ਜਿਹੜੇ ਆ ਉਹ ਵੀ ਇੱਥੇ ਕਾਫੀ ਰਹਿੰਦੇ ਆ ਹਨਾ, ਮੈਨੂੰ ਲੱਗਦਾ ਉਹਨਾਂ ਦਾ ਵੀ ਡੇਰਾ ਆਇਆ ਇੱਥੇ ਹਨਾ, ਨਿਹੰਗਾਂ ਦਾ ਵੀ, ਤੇ ਉਹਨਾਂ ਦਾ ਰਿਹਾਇਸ਼ੀ ਮਤਲਬ ਕਿੱਥੇ ਹੀ ਆ ਕੰਮ ਸਾਰਾ।
ਹਾਂ। ਹੂੰ ਦੇਖੀ ਘੋੜਿਆਂ ਨੂੰ ਅਹ, ਚਾਰਾ ਕੱਚ ਪਾਇਆ ਉਹਦੇ ਡੱਬੇ ਨਾਲ ਬੰਨ੍ਹ ਕੇ। ਬਾਅਦ ਚ ਦੇਖ ਕੇ ਆਨੇ ਇੱਧਰ ਜਾ ਕੇ।
ਹੂੰ ਆਹੋ, ਬਾਅਦ ਚ ਦੇਖਦੇ ਆ।
ਹਾਂ, ਕਿੰਨਾ ਸੋਹਣਾ ਲੱਗਦਾ ਨਾ।
ਹਾਂ, ਚਲੀਏ ਅੰਦਰ ਟੇਕੀਏ ਮੱਥਾ।
ਹੂੰ
ਹੂੰ ਇੱਧਰ ਪਾਰਕ ਜੀ ਆ ਬਹੁਤ ਸੋਹਣੀ।
ਝੂਲੇ ਬਹੁਤ, ਹਾਂ, ਝੂਲੇ ਲੱਗੇ ਹੋਏ ਆ ਨਿਆਣਿਆਂ ਨੂੰ।
ਹੂੰ ਮੈਂ ਕਹਿੰਦੀ ਜਿਨ੍ਹਾਂ ਦੇ ਉਹ ਨਿਹੰਗ ਜੋੜੇ ਜਿਹੜੇ ਇੱਦਾਂ ਜਿਨ੍ਹਾਂ ਦੇ ਟੱਬਰ ਆ, ਫੈਮਲੀਆਂ ਆ, ਉਹ ਵੀ ਇੱਥੇ ਰਹਿੰਦੇ ਹੋਣੇ ਆ।
ਹਾਂ ਹਾਂ, ਉਹ ਮੋਹਰੇ ਆ ਦਾਤਣ ਜਿਹੜੀ ਲਾਈ ਸੀ।
ਅੱਛਾ ਜੀ।
ਹਾਂ।
ਇਹ ਬਹੁਤ ਉੱਚਾ ਲੱਗਦਾ ਸੀ।
ਹੂੰ ਹਨਾ।
ਆਹੋ, ਇੱਕ ਗੱਲ ਨੋਟ ਕਰੋ, ਨਹੀਂ ਤਾਂ ਨਿਸ਼ਾਨ ਸਾਹਿਬ ਦੀ ਸਾਰੇ ਕੇਸਰੀ ਰੰਗ 'ਚ ਹੀ ਹੁੰਦੇ ਆ ਹਨਾ, ਤੇ ਇਹ ਦੇਖ ਲਓ ਨਾਲੇ ਸੀਨਤਾ ਵੀ ਨਹੀਂ, ਉਹ ਏਦਾਂ ਹੀ ਆ ਨੀਲਾ ਜਿੱਦਾਂ ਉਹ ਬੰਨਿਆ ਹੋਇਆ ਪਰਨਿਆਂ ਵਾਂਗੂ ਹਨਾ ਜਿੱਦਾਂ।
ਹਾਂ ਹਾਂ, ਨੀਲਾ। ਹਾਂ, ਬੰਨਿਆ ਹੁੰਦਾ। ਹੂੰ
ਇਹ ਸਾਰਾ ਨੀਲੇ ਰੰਗ 'ਚ ਹੀ ਆ, ਦੇਖ ਲਓ। ਜਿੱਦਾਂ ਉਹ ਥੜਾ ਸਾਹਿਬ ਪੁਰਾਣਾ ਆ ਤੇ ਇਹ ਇੱਧਰ ਨਵਾਂ ਬਣਾਇਆ ਆ, ਦੇਖ ਲਓ ਹਨਾ, ਸਾਰਾ ਇੱਦਾਂ ਹੀ ਬੰਨਿਆ ਹੋਇਆ ਆ।
ਹਮ।
ਨਹੀਂ ਤਾਂ ਆਪਾਂ ਨਿਸ਼ਾਨ ਸਾਹਿਬ ਦੇਖੀਦੇ ਹੀ ਆ ਕਿ ਕੇਸਰੀ ਕੇਸਰੀ ਰੰਗ 'ਚ ਹੁੰਦੇ, ਨਾਲੇ ਉਹ ਸਮਾਇਓ ਹੁੰਦੇ ਉਹਨਾਂ ਨੇ ਹਨਾ।
ਹਾਂ, ਉਹ ਸਮਾਉਂਦੇ ਆ ਕੇਸਰੀ ਰੰਗ ਦੇ ਹੁੰਦੇ।
ਇਹ ਬੰਨਿਆ ਸਾਰਾ।
ਹਰੀਆਂ।
ਆਹ ਦੇਖੋ ਹਰੀਆਂ ਵੇਲਾਂ, ਤਾਂ ਇਹ ਇੱਦਾਂ ਹੀ ਰਹਿੰਦੀਆਂ, ਜਦੋਂ ਮਰਜ਼ੀ ਆ ਜਾਓ ਤੁਸੀਂ ਮੱਥਾ ਟੇਕ ਲਓ ਆ ਕੇ, ਤਾਂ ਇੱਦਾਂ ਹੀ ਨਾ ਹਰੀਆਂ ਹੀ ਰਹਿਣਾ। ਇਹ ਦੇਖੋ ਕਿੰਨੀਆਂ ਉੱਪਰ ਤੱਕ ਚਲ ਗਈਆਂ ਆ ਨਾ ਇਹ।
ਹਮ।
ਪੱਤੇ ਤੋੜਨਾ ਸਖਤ ਮਨਾ।
ਦੇਖੀ, ਉਹ ਕੁੰਡੀਆਂ ਦੇ ਵਿੱਚ ਫਸਾਏ ਹੋਏ ਆ।
ਆਹ ਦੇਖੋ ਕਿੰਨਾ ਸੋਹਣਾ ਇੱਧਰ ਬਣਾਇਆ ਹੋਇਆ। ਅੰਦਰ ਪਾਠ ਚੱਲਦਾ, ਮੱਥਾ ਹੀ ਟੇਕ ਲਿਆ। ਤੇ ਇਸ ਜਗ੍ਹਾ ਤੇ ਜੋ ਅੱਜ ਨਿਸ਼ਾਨ ਸਾਹਿਬ ਬਣਿਆ ਹੋਇਆ ਹੈ ਤੇ ਇਸ ਜਗ੍ਹਾ ਤੇ ਧੰਨ ਧੰਨ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਬਿਰਾਜੇ ਸਨ ਤੇ ਹੁਣ ਇਸ ਟਾਈਮ ਤੇ ਇੱਥੇ ਨਿਸ਼ਾਨ ਸਾਹਿਬ ਬਣਿਆ ਹੋਇਆ ਆ। ਚੱਕੀ ਆ ਹਨਾ ਦੀ ਆਟਾ ਗੁੰਨਣ ਵਾਲੀ ਕਿ ਉਹ?
ਹੂੰ, ਆਟਾ ਪੀਂਦੇ ਆ।
ਅੱਛਾ, ਪੀਂਦੇ ਆ ਆਟਾ। ਇੱਥੇ ਆਪ ਹੀ ਸਾਰਾ ਕੁਝ ਕਰਦੇ ਮਸ਼ੀਨਾਂ ਦੇ ਨਾਲ ਹੀ ਹਨਾ। ਹੂੰ
ਆਟਾ ਪੀਂਦੇ ਆ ਉਹਨਾਂ ਦੇ।
ਹਾਂ, ਇੱਧਰ ਮੁੱਖ ਦਫ਼ਤਰ ਆ। ਜੇਕਰ ਤੁਸੀਂ ਕੋਈ ਵੀ ਇੱਥੇ, ਮੈਂ ਕਹਿੰਦੀ ਲੋਕੀ ਪਾਠ ਵੀ ਬਹੁਤ ਰਖਾਉਂਦੇ ਆ ਹਨਾ, ਤੇ ਇੱਥੇ ਫਿਰ ਬੁੱਕ ਕਰਾਉਂਦੇ ਹੋਣੇ ਆ ਇੱਧਰ ਦਫ਼ਤਰ ਦੇ ਵਿੱਚ।
ਪਾਠ ਕਰਾਉਂਦੇ ਆ। ਹੂੰ। ਹੂੰ। ਬਾਬਾ ਜੀ ਇੱਥੇ ਬੈਠੇ ਹੁੰਦੇ ਆ।
ਹਾਂ, ਇੱਧਰ ਰਿਹਾਇਸ਼ ਬਣੀ ਹੋ ਆ ਸਾਰੀ।
ਹੂੰ, ਬਾਬਾ ਜੀ ਦੇ ਰਿਹਾਇਸ਼ ਇੱਧਰ ਆ।
ਕਿੱਧਰ?
ਆਂਦੇ ਆਂਦੇ ਇੱਧਰ ਬਣੀ ਆ।
ਅੱਛਾ, ਕਿੰਨਾ ਸੋਹਣਾ ਬਣਿਆ ਆ ਹਨਾ।
ਇੱਧਰ ਵੀ ਦੇਖਿਆ ਦੇਖਿਆ।
ਇੱਧਰ ਬਾਬਾ ਨਿਹਾਲ ਸਿੰਘ ਜੀ ਦੀ ਰਿਹਾਇਸ਼ ਆ, ਕਿੰਨਾ ਸੋਹਣਾ ਬਣਾਇਆ ਹੋਇਆ ਨਾ।
ਹੂੰ। ਹਾਂ।
ਡਿਜ਼ਾਈਨ ਦੇਖੋ ਕਿੰਨੇ ਸੋਹਣੇ ਬਣਾਏ ਹੋ ਆ। ਛਕ ਲਈਏ ਲੰਗਰ ਹੁਣ, ਆ ਜਾਓ।
ਹੋਰ। ਹੂੰ। ਇੱਧਰ
ਟਾਈਮ ਪਤਾ ਨਹੀਂ ਕਿੰਨਾ ਹੋ ਗਿਆ ਹਨਾ, ਇੱਥੇ ਨਹੀਂ ਸ਼ੋ ਹੁੰਦਾ।
ਹੈ ਨੀ ਇੱਥੇ।
ਚਲੋ ਆ ਜਾਓ ਲੰਗਰ ਛਕੀਏ।
ਇੱਧਰ ਲੰਗਰ ਬਣਦਾ।
ਕਿੱਧਰ ਲੰਗਰ ਬਣਦਾ?
ਇੱਧਰ।
ਹਾਂ ਚਲੋ ਆ ਜਾਓ।
ਹੈਂ।
ਅਚਾਰ ਦੀ ਸਮੈਲ ਕਿੰਨੀ ਸੋਹਣੀ ਆ, ਨਾਲ ਲੱਸੀ ਵੀ ਆ। ਪਾਣੀ ਗਰਮ ਆ ਹਨਾ।
ਮੈਨੂੰ ਲੱਗਦਾ ਗੀਜ਼ਰ ਲੱਗਾ ਹੋਇਆ।
ਹੂੰ, ਗੀਜ਼ਰ ਲੱਗਾ ਹੋਇਆ ਉੱਧਰ।
ਇੱਧਰ ਨਿਹੰਗ ਸਾ ਉਹ ਨਿਹੰਗਾਂ ਦੀਆਂ ਮੈਨੂੰ ਲੱਗਦਾ ਉਹ ਫੈਮਲੀਆਂ ਵਗੈਰਾ ਰਹਿੰਦੀਆਂ, ਬਹੁਤ ਨਿਆਣੇ ਵੀ ਆ ਹਨਾ।
ਹੂੰ ਹਾਂ ਹੂੰ
ਨਹੀਂ, ਮੈਨੂੰ ਲੱਗਦਾ ਦੂਜੇ ਆ ਪ੍ਰਵਾਸੀ ਜਿਹੜੇ ਆ।
ਪ੍ਰਵਾਸੀ ਆ।
ਹਾਂ, ਉਹ ਲੱਗਦੇ ਰਹਿੰਦੇ ਇੱਥੇ।
ਆਵਰ ਨਿਹੰਗਾਂ ਦੀ ਸਫਾਈ ਬੜੀ ਕਰਨੀ ਸੀ।
ਹਾਂ, ਉਹ ਉੱਧਰ ਆ ਰਿਹਾਇਸ਼ ਉਹਨਾਂ ਦੀ, ਠੀਕ ਆ।
ਨਿਹੰਗਾਂ ਦੀ ਜਿਹੜੀ ਉੱਧਰ ਸੀ। ਹਾਂ ਹਾਂ, ਕੰਮ ਪ੍ਰਵਾਸੀ ਆ।
ਇਹ ਮੈਨੂੰ ਲੱਗਦਾ ਜਿਹੜੇ ਇੱਥੇ ਕੰਮ ਕੁਮ ਕਰਨੇ ਰੱਖੇ ਹੋਣੇ ਨਾ, ਉਹਨਾਂ ਨੇ ਰਿਹਾਇਸ਼ ਬਣਾਈ ਹੋਆ।
ਪਸ਼ੂ ਪਸ਼ੂ ਬਹੁਤ ਆ, ਦੇਖ ਇੱਧਰ।
ਆਹੋ, ਪਸ਼ੂ ਦੇਖੋ ਤਾਂ,
ਉਹ ਪਸ਼ੂਆਂ ਦਾ ਉਹ ਜੁਗਾੜ, ਉਹ ਦੇਖ ਖੁਰਲੀਆਂ ਦੇਖ, ਇੱਥੋਂ ਦੀ ਆ ਚਲੀਏ।
ਖੁਰਲੀਆਂ ਕਿੰਨੀਆਂ ਸੋਹਣੀਆਂ ਬਣਾਈਆਂ ਦੀ। ਤੁਰੀਆਂ ਤਾਂ ਹੈ ਉਹ ਨਾ ਨਿਹੰਗ ਬਾਬੇ ਡਾਂਗ ਲੈ ਕੇ ਸਾਡੇ ਮਗਰੇ ਬਰਛੇ ਲੈ ਕੇ ਆ ਜਾਣ, ਕਹਿਣਾ ਬੀਬੀਆਂ ਕਿੱਧਰ ਕਿੱਧਰ ਘੁੰਮੀ ਜਾਂਦੀਆਂ ਇਹ,
ਲੈ ਲੈ ਕੇ ਆਪਾਂ ਦੇਖਦੇ ਪਏ।
ਹਨਾ। ਚਲੋ ਆ ਜਾਓ,
ਦੇਖ ਇੱਧਰ ਪਸ਼ੂਆਂ ਨੂੰ ਆ, ਉਹਦੇ ਖੁਰਲੀਆਂ ਦੇ ਕਿੰਨੀਆਂ ਸੋਹਣੀਆਂ ਬਣਾਈਆਂ ਨੇ।
ਪਸ਼ੂ ਵੀ ਦੇਖ ਲੈਣੇ ਹੁਣ ਆਪਾਂ।
ਪਸ਼ੂਆਂ ਦੇ ਜਾਂ ਘੋੜਿਆਂ ਦੇ?
ਨਹੀਂ, ਘੋੜਿਆਂ ਲਏ ਆ ਦੀ।
ਘੋੜਿਆਂ ਦੇ ਆ।
ਹਾਂ, ਉਹ ਲੈ ਕਿਤੇ ਘੋੜਾ ਨਾ ਖੁੱਲ ਕੇ ਆ ਜਾਵੇ।
ਏਦਾਂ ਕਿੱਦਾਂ ਖੋਲ ਦੇਖ, ਆਹ ਪਾਣੀ ਪੀਣ ਨੂੰ।
ਸੋਹਣੇ ਕਿੰਨੇ ਲੱਗਦੇ ਆ
ਆਹੋ, ਆ ਇਹਨਾਂ ਦੇ ਘੋੜਿਆਂ ਦੇ ਪਾਣੀ ਪੀਣ ਨੂੰ ਖੋਲ।
ਇਹ। ਉਹ ਘੋੜੇ ਦੀਆਂ ਦੀ ਅੱਖਾਂ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ।
ਹੂੰ
ਸਫਾਈ ਚੈੱਕ ਕਰੋ ਤੁਸੀਂ, ਹੋਰ ਗੱਲਾਂ ਦੀਆਂ ਗੱਲਾਂ। ਪੱਖੇ ਲਾਇਓ ਆ ਹਨਾ।
ਹੂੰ
ਅੱਛਾ, ਉਹਦੀ ਸਫਾਈ ਕਰਨ ਨੂੰ ਰੱਖਿਆ ਹੋਆ ਇੱਥੇ ਹਨਾ।
ਹੂੰ ਆ ਜਿਹੜੇ ਘੋੜਿਆਂ ਦੇ ਦਰਸ਼ਨ ਤਬੇਲਾ, ਜਿੱਦਾਂ ਮਰਜ਼ੀ ਦਰਸ਼ਨ ਕਰ ਲਓ, ਤਬੇਲਾ ਇਹ।
ਹਾਂ, ਆਹੋ ਇੱਧਰ ਆ ਸਾਰੇ। ਹੂੰ। ਚਲੋ, ਆਏ ਸੀ ਅਸੀਂ ਦੁੱਧ ਚੜਾਉਣ ਬਾਬਾ ਯਕੂਬ ਸ਼ਾਹ ਦੀ ਜਗ੍ਹਾ ਤੇ, ਤੇ ਅੱਜ ਆਪਾਂ ਹਰੀਆਂ ਬੇਲਾਂ ਵੀ ਮੱਥਾ ਟੇਕ ਚੱਲੇ ਆ। ਕਿੰਨਾ ਸੋਹਣਾ ਲੱਗਦਾ ਨੀ ਦੀ ਉੱਦਾਂ, ਕਿੰਨਾ ਸਕੂਨ ਜਿਹਾ, ਸ਼ਾਂਤੀ ਕਿੰਨੀ ਆ ਇੱਥੇ, ਸਫਾਈ।
ਹਾਂ ਹਾਂ ਸਫਾਈ ਦੇ ਕਿੰਨੀ ਛਾਂ ਦੇ, ਗਰਮੀਆਂ ਨੂੰ ਕਿੰਨਾ ਵਧੀਆ।
ਹੂੰ, ਇਹ ਗਰਮੀਆਂ ਨੂੰ ਸਹੀ ਗੱਲ ਕਿੰਨਾ ਠੰਡਾ ਹੁੰਦਾ ਹੋਊਗਾ ਨਾ, ਜਿੱਦਾਂ ਹੁਣ ਦਰਖਤ ਹੀ ਦਰਖਤ ਆ ਇੱਧਰ ਸਾਰੇ।
ਹਾਂ ਹੂੰ
ਦੀ ਆਹ ਚੀਕੂ ਲੱਗੇ ਉਹ ਕਿੰਨੇ, ਦੇਖੋ ਬੂਟਾ ਕਿੰਨਾ ਭਰਿਆ ਪਿਆ ਆ ਹਨਾ।
ਆਹੋ ਹੂੰ
ਬਹੁਤ ਦਰਖਤ ਆ ਵੀ ਇੱਥੇ, ਬਹੁਤ ਸੋਹਣਾ ਲੱਗਦਾ, ਨਾਲ ਹਰੇ ਭਰੇ ਆ।
ਚੀਕੂ ਦੇ ਸੱਚੀ ਕਿਤੇ ਗੁੱਠ ਗੁੱਠ ਤੇ ਆ।
ਇਦਾਂ ਨੀ ਵੀ ਮੌਸਮ ਦੇ ਹਿਸਾਬ ਨਾਲ ਬਦਲ ਜਾਣ ਜਾਂ ਕਿੱਦਾਂ ਹਨਾ, ਵੀ ਪੱਤ ਪੱਤ ਝੜ ਨੂੰ ਆ, ਪੱਤੇ ਝੜ ਜਾਂਦੇ ਆ, ਇਦਾਂ ਵੀ ਨਹੀਂ ਹੈਗਾ।
ਹਾਂ ਆਹ ਦੇ ਪਾਰਕ ਕਿੰਨੀ ਸੋਹਣੀ।
ਹੂੰ, ਸਾਰਾ ਹਰਿਆ ਹੀ ਭਰਿਆ ਆ ਸਾਰਾ ਇਲਾਕਾ। ਉਧਰ ਸਰੋਵਰ ਵੱਲ ਵੀ ਕਿੰਨੇ ਉਹ ਬੂਟੇ ਹੈਗੇ, ਦਰਖਤ ਹੈਗੇ ਅੰਬਾਂ ਦੇ ਵੀ। ਚਲੋ ਚਲੀਏ। ਹਾਂਜੀ, ਆ ਲਓ ਚਾਬੀ।
ਤੁਸੀਂ ਚਲਾਉਂਗੇ?
ਨਹੀਂ, ਤੁਸੀਂ ਚਲਾਓ।
ਚਲਾ ਤਾਂ ਯਾਰ, ਤੂੰ ਤੇਜ਼ ਤੇ ਚਲਾਉਣੀ, ਚਲਾ ਫਿਰ।
ਨਹੀਂ ਨਹੀਂ, ਤੁਸੀਂ ਚਲਾਓ। ਉਹ ਨਹੀਂ, ਉਹ ਤੁਸੀਂ ਬਹੁਤ ਤੇਜ਼ ਚਲਾਉਣ, ਫੜੋ ਹੁਣ।
ਠੰਡ ਨਹੀਂ ਲੱਗਦੀ ਹੈਗੀ ਜਰਾ ਲੱਗਾ।
ਸੰਗਤ ਆਉਂਦੀ ਜਾਂਦੀ ਦੇਖੋ ਇੱਥੇ ਕਿੰਨੇ ਦਰਸ਼ਨਾਂ ਨੂੰ।
ਸਕੂਟਰੀ ਤਾਂ ਚ ਦੇ।
ਆਹੋ, ਨਵੀਂ ਬਣ ਗਈ ਨੇ ਤਾਂ ਸਾਡੀ ਸਕੂਟਰੀ ਵਾਂਗੂ ਬੁਰਾ ਹਾਲ ਹੀ ਕੀਤਾ ਹੁੰਦਾ।
ਆਹ ਪਤਾ ਨਹੀਂ ਕੀ ਸੰਤਰੀਆਂ ਤੇ ਲੱਗੀ।
ਦੋ ਛੱਤੀ ਹੋਏ ਆ।
ਕਦੋਂ ਨੂੰ? ਅਠਾਰਾਂ ਫਰਵਰੀ ਨੂੰ ਆ। ਪਿੰਡ ਖਾਨਪੁਰ ਥਿਆੜਾ, ਖਾਨਪੁਰ ਥਿਆੜਾ।
ਖਾਨਪੁਰ ਵਾਲਾ ਸਾਡੇ ਵਾਲਾ ਹੀ ਆ।
ਉਧਰ ਹੀ ਆ ਆਪਣੇ ਵਾਲੀ, ਆਪਣੇ ਵੱਲ ਆ।
ਦੇਖੀ।
ਕਿੱਥੇ? ਮੈਨੂੰ ਹੱਲੇ ਤੱਕ ਨਹੀਂ ਦਿਸਿਆ।
ਜਿੱਥੇ ਆਪਾਂ ਉਹ ਖਾਦਾ ਲੰਗਰ।
ਅੱਛਾ ਅੱਛਾ, ਜੋ ਆਪਾਂ ਨਗਰ ਕੀਰਤਨ ਤੇ ਗਏ ਸੀ, ਠੀਕ ਆ। ਦਸਤਾਰ ਸਿਖਲਾਈ ਕੈਂਪ ਵੀ ਲਗਾਇਆ। ਉਹ ਮੌਂਕੀ ਕਿੰਨੇ ਆ, ਉਹ ਬਾਂਦਰ। ਦੀਦੀ, ਇਹ ਕਿੱਥੋਂ ਆ ਗਏ ਇੰਨੇ?
ਤੇਰੇ ਪੈ ਨਾ ਜਾਣ।
ਆਹੋ, ਹਾਏ ਪੈ ਨਾ ਜਾਣ। ਉਹ ਲੈ, ਹੈਲੋ।
ਉਹ ਨਾ ਸਾਡੇ ਨਾਲ।
ਦੀਦੀ, ਦੀਦੀ ਡਰ ਗਏ। ਓਏ, ਤੂੰ ਕਣਕ ਖਾਈ ਜਾਂਦਾ, ਉਹ ਦੇਖਦਾ ਮੇਰੇ ਵੱਲ ਨੂੰ। ਆਹੋ। ਲੋ ਜੀ, ਅਸੀਂ ਰਾਹ ਚ ਆਉਂਦੇ ਆਉਂਦੇ ਇੱਥੇ ਉਹ ਕਿੰਨਾ ਵਧੀਆ ਦੀ ਹਾਂ।
ਜੱਗ ਕਿੰਨਾ ਸੋਹਣਾ। ਆਹ ਚੋਪਰ ਵੀ ਹੈਗਾ।
ਜਿਹੜਾ ਉਹ ਡੀਟੌਕਸ ਕਰਨ ਲਈ ਉਹ ਪਾਣੀ ਨਹੀਂ ਬਣਾਉਂਦੇ ਹੁੰਦੇ, ਉਹ ਜੱਗ ਜਿਹੇ ਚ ਪਾ ਕੇ ਰੱਖ ਲਵੇ ਜਿੱਦਾਂ। ਪਰ ਮੈਨੂੰ ਲੱਗਦਾ ਸ਼ਾਇਦ ਉਹ ਚ ਪਲਾਸਟਿਕ ਲੱਗੀ ਆ, ਕਹਿੰਦੇ ਪਲਾਸਟਿਕ ਨਹੀਂ ਲੱਗੀ ਹੋਣੀ ਚਾਹੀਦੀ ਜੱਗ 'ਚ।
ਆ ਜਿੱਥੇ ਗਈਆਂ ਉਹਨਾਂ ਨੇ ਸੀ ਉਹ ਪਾਣੀ ਉਬਲਣੇ ਵਾਲਾ ਜੱਗ ਇਦਾਂ ਦਾ, ਉਹ ਚ ਰਿੱਝੀ ਜਾਂਦਾ।
ਦੇਖੋ ਇਹ ਸਮਾਨ ਕਿੰਨਾ ਸੋਹਣਾ ਇੱਥੇ ਕੱਚ ਦਾ। ਆਹ ਚੌਪਟ ਹਨਾ, ਚੌਪਰ ਜਿਹਾ ਉਹ।
ਆਹੋ, ਮੈਂ ਉਹ ਕਹਿੰਦੀ, ਮੈਂ ਕਿਹਾ ਕਹਿੰਦਾ ਲੈਣਾ।
ਹੂੰ ਦੇ ਉਹ ਡੱਬਿਆਂ ਦਾ ਪ੍ਰਾਈਸ ਪੁੱਛੋ ਤਾਂ ਕੀ ਆ।
ਕਿਹੜਿਆਂ ਦਾ?
ਆਹ ਕੱਚ ਦੇ।
ਆਹਾ।
ਹਾਂ, ਆਹ ਇਸ਼ਾਰਿਆਂ ਨਾਲ।
ਇਹਦਾ ਕੀ ਪ੍ਰਾਈਸ?
ਹਾਂ, ਆਹ ਕਿਹੜੀ ਭਾਸ਼ਾ?
ਇਹ ਕਿਹੜੀ ਭਾਸ਼ਾ?
ਸਾਡੀ ਬਾਗੜੀ।
ਬਾਗੜੀ।
ਬਾਗੜੀ, ਅੱਛਾ।
ਇੱਕ
ਰਾਜਸਥਾਨੀ ਆ।
ਗੰਗਾ ਹੁਣ ਰੜਨਾ।
ਕੁਛ ਕਹਿੰਦੀ ਆ।
ਸਾਢੇ ਤਿੰਨ ਸੌ ਦਾ।
ਸਾਢੇ ਤਿੰਨ ਸੌ।
ਸਾਢੇ ਤਿੰਨ ਸੌ।
ਤੇ ਉਹ ਜਿਹੜਾ ਛੋਟਾ ਆ?
ਉਹ ਵਾਲਾ।
ਹਾਂ, ਅੱਛਾ, ਦੋ ਸੌ ਵੀਹ ਦਾ, ਠੀਕ।
ਘੱਟ ਵੱਧ ਕੁਛ ਨਹੀਂ?
ਜਿੰਨਾ ਤੱਕ।
ਕਾਹਦੇ ਲਈ ਲੈਣਾ, ਚਾਰ ਵਾਸਤੇ?
ਇੰਨੇ ਭਾਂਡੇ ਫਿਰ ਤੁਸੀਂ ਸਾਂਭਦੇ ਕਿੱਦਾਂ ਆ?
ਇਹ ਤਾਂ ਜੀ ਤਰਪਾਲ ਦੇ ਦਿੰਦੇ ਜੀ।
ਅੱਛਾ, ਇੱਦਾਂ ਤਰਪਾਲ ਦੇ ਦੇਣੀ ਉੱਤੇ।
ਜਿਹੜੇ ਉੱਪਰ ਪਾਉਂਦਾ ਉਹ ਤਾਂ ਸਾਰੇ ਤਾਰ ਦਿੰਦੇ।
ਅੱਛਾ।
ਇੱਕ ਕਹਿੰਦਾ ਤਾਰ ਦਿੰਦੇ।
ਆਹੋ, ਫਿਰ ਮੈਂ ਉਹੀ ਗੱਲ ਕਰਦੀ
ਇੱਕ ਵਾਰੀ ਆਪਣੀ ਭਾਸ਼ਾ 'ਚ ਇਹ ਲਫ਼ਜ਼ ਬੋਲਿਓ।
ਜਿਹੜਾ ਕਿਹਾ।
ਇਹ ਇੰਨੇ ਭਾਂਡੇ ਤੁਸੀਂ ਕਿੱਦਾਂ ਸਾਂਭਦੇ? ਨਹੀਂ ਆਂਦੀ?
ਆਂਦੀ।
ਨਹੀਂ, ਉਹ ਤਾਂ ਬੋਲਦੇ ਹੀ ਉਹ ਆ ਨਾ ਭਾਸ਼ਾ ਨਾਲ, ਰਾਜਸਥਾਨੀ ਆ ਉਹ।
ਨਹੀਂ, ਇੰਨੇ ਭਾਂਡੇ ਤੁਸੀਂ ਸਾਂਭਦੇ ਕਿੱਦਾਂ?
ਆਪਣੀ ਭਾਸ਼ਾ 'ਚ ਦੱਸੋ ਵੀ ਕਿੱਦਾਂ ਸਾਂਭਦੇ ਇੰਨੇ ਭਾਂਡੇ, ਵੀ ਤਰਪਾਲ ਦੇ ਕੇ, ਜਿੱਦਾਂ ਤੁਸੀਂ ਦੱਸਦੇ ਸੀ ਪੰਜਾਬੀ 'ਚ, ਹਿੰਦੀ 'ਚ।
ਕਿੱਦਾਂ ਸਾਂਭਦੇ, ਬੋਲ ਕੇ ਦੱਸਿਓ।
ਉੱਪਰ ਤਰਪਾਲ ਦੇ ਦਿੰਦੇ ਆ।
ਨਹੀਂ, ਆਪਣੀ ਭਾਸ਼ਾ 'ਚ ਬੋਲੋ, ਆਪਣੀ ਭਾਸ਼ਾ 'ਚ ਬੋਲੋ। ਸਾਨੂੰ ਵਧੀਆ ਲੱਗੀ ਤੁਹਾਡੀ ਭਾਸ਼ਾ ਬੋਲੀ ਬੋਲੀ।
ਕਿੱਦਾਂ ਕਹਿਣਾ?
ਮੈਂ ਤੁਹਾਡੇ ਸਾਹਮਣੇ ਬੋਲ ਨਹੀਂ ਸਕਦੀ, ਆਪਣੇ ਤੇ ਆਪਣਾ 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 ਹੁੰਦਾ, ਉਹਦੇ ਨਾਲ ਵੀ ਬੋਲ ਲੈਂਦੀ ਆ।
ਅੱਛਾ।
ਹਾਂ।
ਠੀਕ।
ਏਦਾਂ ਗਾਹਕਾਂ ਨਾਲ ਨਹੀਂ ਹੈ ਨਾ ਹੁੰਦਾ ਗੱਲ ਕਰਨਾ ਹਨਾ।
ਬਣੀ ਸਭ ਬੋਲ ਬੋਲ।
ਇਹਨਾਂ ਦਾ ਕੀ ਪ੍ਰਾਈਸ?
ਸਾਢੇ ਤਿੰਨ ਸੌ।
ਸਾਢੇ ਤਿੰਨ ਸੌ ਦੇ ਛੇ।
ਹਾਂਜੀ।
ਆ ਜਿਹੜਾ ਚੌਪਰ ਆ ਇਹ?
ਨਾ ਤਾਂ ਹੁਣ WhatsApp।
ਡੇਢ ਸੌ ਦਾ ਨਾ।
ਆ ਵੀਡੀਓ ਤਾਂ ਨਹੀਂ ਕਰ।
ਠੀਕ ਆ, ਠੀਕ ਆ।
ਘੋੜਾ ਬਹੁਤ ਖੁਸ਼ ਹੋਇਆ। ਹਾਂ।
ਇੱਥੇ ਹਰੇਕ ਸਿੱਖ ਸੰਗਤਾਂ ਦੀਆਂ ਮਨੋਕਾਮਨਾ ਪੂਰਨ ਕੀਤੀਆਂ ਹਨਾ।
ਘੋੜੇ ਨੂੰ ਕੀ ਖਵਾਇਆ ਹੈ? ਬੜਾ ਖੁਸ਼ ਹੋ ਰਿਹਾ। ਬਾਬਾ ਜੀ ਨੇ ਕਿਹਾ, ਮਹਾਰਾਜ, ਮੈਂ ਗਰੀਬ ਨੇ ਆਪ ਦੇ ਘੋੜੇ ਨੂੰ ਕੀ ਪਾਉਣਾ ਸੀ? ਮਹਾਰਾਜ ਜੀ, ਮੇਰੇ ਵਿਹੜੇ ਵਿੱਚ ਬੇਲਾਂ ਸਨ, ਇਹੋ ਹੀ ਜੜ੍ਹਾਂ ਤੋਂ ਪੁੱਟ ਕੇ ਪਾ ਦਿੱਤੀਆਂ ਸਨ। ਸਤਿਗੁਰੂ ਜੀ ਨੇ ਕਿਹਾ, ਆਪਣੇ ਸਾਡੇ ਘੋੜੇ ਦੀ ਬਹੁਤ ਸੇਵਾ ਕੀਤੀ ਹੈ। ਬੇਲਾਂ ਬੇਲਾਂ ਤੇਰੇ ਜਦੋਂ ਕੀਰਤਪੁਰ ਸਾਹਿਬ ਤੋਂ ਆਏ, ਉਹ ਉੱਤੇ ਲਿਖਿਆ।
ਅੱਛਾ, ਇੱਥੇ ਉਹਨਾਂ ਦਾ ਘਰ ਸੀਗਾ ਤੇ ਹੂੰ।
ਤੇਰੇ ਘਰ ਦੀਆਂ ਇਸ ਲੋਕ ਸਦਾ ਹੀ ਹਰੀਆਂ ਭਰੀਆਂ।